ਸਤਿ ਸ਼੍ਰੀ ਅਕਾਲ ਪੰਜਾਬੀਓ ਤੇ ਰਾਮ ਰਾਮ ਮੇਰੇ ਹਰਿਆਣਾ ਵਾਲੇ ਵੀਰਾਂ ਨੂੰ। ਅੱਜ ਆਪਾਂ ਚੱਲੇ ਆ ਜੂ ਤੇ, ਜੂ ਤੇ ਚੱਲੇ ਆ, ਤੁਹਾਨੂੰ ਦਿਖਾਉਂਗਾ ਸ਼ੇਰ, ਚੀਤੇ, ਘੋੜੇ, ਬੱਚੇ ਤੇ ਮੋਰ। ਤੇ ਸਾਡੇ ਨਾਲ ਬਣੇ ਰਹੋ ਚੈਨਲ ਤੇ। ਚੈਨਲ ਨੂੰ ਕਰ ਦਿਓ like and share and subscribe ਦੱਬ ਕੇ। ਤੇ ਮੇਰੇ ਸਬਸਕ੍ਰਾਈਬਰਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੇਰੀ ਵੀਡੀਓ ਨੂੰ ਪੂਰੀ ਨੂੰ ਦੇਖਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ। ਤੇ ਮੈਂ ਉਮੀਦ ਰੱਖਦਾ ਆਪਣੇ WhatsApp ਦੇ ਉੱਤੇ ਵੀ, ਸਟੇਟਸਾਂ ਉੱਤੇ ਵੀ ਲਾਇਆ ਕਰੋ ਮੇਰਾ ਭਰਾ ਮੇਰੀ ਵੀਡੀਓ, ਤੇ ਤਾਂ ਕਿ ਅਸੀਂ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆ ਸਕੀਏ। ਤੇ ਅੱਜ ਆਪਾਂ ਚੱਕਾਂਗੇ ਪਹਿਲਾਂ ਗੌਰਵ ਨੂੰ, ਉਸ ਤੋਂ ਬਾਅਦ ਆਪਾਂ ਨਾਸ਼ਤਾ ਵਗੈਰਾ ਕਰਕੇ ਤੇ ਆਪਾਂ ਚੱਲਾਂਗੇ ਉੱਥੇ ਜੂ 'ਚ। ਤੇ ਸ਼ਾਇਦ ਅੱਜ ਗਿੰਦਰ ਨੂੰ ਵੀ ਲੈ ਕੇ ਜਾਈਏ ਆਪਾਂ ਨਾਲ। ਚੈਨਲ ਤੇ ਬਣੇ ਰਹੋ, like and share and subscribe ਕਰ ਦਿਓ ਚੈਨਲ ਨੂੰ। ਤੇ ਆਜੋ ਆਪਾਂ ਚੱਲਦੇ ਹਾਂ ਅੱਜ ਜੂ 'ਚ। ਲੋ ਜੀ ਪੰਜਾਬੀਓ, ਆਪਾਂ ਕੱਢ ਦਈਏ ਗੱਡੀ ਬਾਹਰ। ਤੇ ਅੱਜ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਏ, ਜਿਹਦੇ ਕਰਕੇ ਆਪਾਂ ਬਾਈਕ ਨਹੀਂ ਲੈ ਕੇ ਚੱਲੇ ਤੇ ਆਪਾਂ ਗੱਡੀ ਥਰੂ ਚੱਲਾਂਗੇ, ਕਿਉਂਕਿ ਬਰਸਾਤ ਵਗੈਰਾ ਆ ਗਈ, ਭਿੱਜਾਂਗੇ ਤੇ ਜਾਣਾ ਵੀ ਦੂਰ ਏ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਜੂ, ਜੂ ਚ ਦਿਖਾਉਂਦੇ ਆ ਘੋੜੇ, ਚੀਤੇ, ਬਿੱਲੀਆਂ ਤੇ ਖਰਗੋਸ਼ ਤੇ ਸ਼ੇਰ ਵੇਖਾਂਗੇ। ਜੇ ਲੱਭ ਗਿਆ ਇੱਕ ਅੱਧਾ ਸ਼ੇਰ ਘਰ ਫੜ ਲਿਆਵਾਂਗੇ ਫਿਰ, ਹੋਰ ਕੀ ਹੈ। ਬਾਕੀ ਆਪਾਂ ਗੌਰਵ ਨੂੰ ਚੁੱਕਦੇ ਆ ਪਹਿਲਾਂ ਤੇ ਫਿਰ ਚੱਲ। ਲਓ ਜੀ, ਆਪਾਂ ਚੁੱਕ ਲਿਆ ਗੌਰਵ ਭਰਾ ਨੂੰ ਤੇ ਹੁਣ ਚੁੱਕਣਾ ਗਿੰਦਰ ਵੀਰ ਨੂੰ। ਗਿੰਦਰ ਕਹਿੰਦਾ ਮੈਂ ਪੈਂਟ ਪਾਣਾ ਪਾ ਜੀਨਸ ਵਾਲੀ ਅੱਜ। ਤੇ ਅੱਜ ਦੇਖੋ ਬਾਬਾ ਜੀ ਜੀਨਸ ਦੀ ਪੈਂਟ ਪਾ ਕੇ, ਵਿੱਚ ਸ਼ਰਟ ਪਾ ਕੇ ਕਿਵੇਂ ਦੇ ਲੱਗਦੇ ਨੇ ਗਿੰਦਰ ਸਾਹਿਬ। ਤੇ ਅੱਜ ਦੇਖਦੇ ਆ ਪਹਿਲਾਂ ਜਾ ਕੇ ਉਹਦੇ ਘਰ 'ਚ, ਪਹਿਲਾਂ ਹੋਰਨ ਮਾਰਦੇ ਆ ਜਾ ਕੇ। ਤੇ ਆ ਜਾਓ ਗਿੰਦਰ ਨੂੰ ਚੱਕੀਏ ਪਹਿਲਾਂ। ਵਧੀਆ ਵਧੀਆ ਵਧੀਆ, ਬਾਬੇ ਹੋ ਗਏ ਤਿਆਰ?
ਬਸ ਆ ਗਿਆ ਇੱਕ ਮਿੰਟ ਚ ਮੈਂ।
ਆ ਜਾਓ, ਆ ਜਾਓ, ਆ ਜਾਓ। ਲਓ ਜੀ, ਵੱਡੇ ਵਾਲਾ ਮੁੰਡਾ ਵੀ ਇੱਥੇ ਬੈਠਾ ਹੈ। ਇਹ ਸਾਡੇ ਫੌਜੀ ਸਾਹਿਬ ਨੇ, ਰਿਟਾਇਰ ਫੌਜੀ ਸਾਹਿਬ ਨੇ। ਹੋਰ ਵੀ ਕੀ ਹਾਲ ਹੈ? ਲਓ ਜੀ, ਆਪਣਾ ਗਿੰਦਰ ਭਰਾ ਵੀ ਚੱਕ ਲਿਆ ਤੇ ਗੌਰਵ ਲੁਕਣ ਡਿਆ ਜਾਲੀਆਂ ਪਿੱਛੇ। ਉਹ ਦੇਖ, ਹਾਏ ਕਿੱਦਾਂ ਸ਼ਰਮਾਂਦਾ ਹੈ। ਪਰਦਾ ਤੋ ਉਠਾਣੇ ਦੋ। ਇਹ ਜਾਲੀਆਂ ਦਾ ਪਰਦਾ ਕੀਤਾ ਪਿੱਛੇ ਆ। ਲਓ ਜੀ ਸੱਜਣੋ, ਆਪਾਂ ਆ ਗਏ ਜੀ ਸ਼ੇਰ ਵੇਖਣ। ਸਾਨੂੰ ਸ਼ੇਰ ਤੇ ਮਿਲਿਆ ਨਹੀਂ ਅੱਜ, ਤੇ ਬੰਦ ਆ ਤੇ ਕੰਮ। ਅੱਜ ਸੋਮਵਾਰ ਏ ਤੇ ਬੰਦ ਹੁੰਦਾ ਜੂ, ਸਾਨੂੰ ਪਤਾ ਨਹੀਂ ਸੀ। ਸਾਡੇ ਨਾਲ ਬਣ ਗਈ ਬੁਰੀ। ਤੇ ਆਪ ਲੈ ਰਿਹਾ ਆਨੰਦ ਪਿੱਛੇ ਰੋਟੀ ਦਾ, ਤੇ ਸਾਨੂੰ ਦੱਸਿਆ ਨਹੀਂ ਸੋਮਵਾਰ ਜੂ ਬੰਦ ਹੁੰਦੀ ਏ, ਤੇ ਸਾਨੂੰ ਲਿਆ ਕੇ ਫਸਾ ਦਿੱਤਾ ਇਹਨੇ, ਦੇਖ ਲੈ। ਤੇ ਉਲਟ ਸਾਈਡ ਦਾ ਰਿਸਕ ਵੀ ਲਿਆ ਤੇ ਫਾਇਦਾ ਕੀ ਹੋਇਆ ਸਾਨੂੰ? ਕੋਈ ਨਹੀਂ। ਕਿੱਧਰ ਕਿੱਧਰ? ਪਰਲੀ ਸਾਈਡ ਚੱਲਦੇ ਆ, ਕੋਈ ਗੱਲ ਨਹੀਂ। ਰੋਂਗ ਸਾਈਡ ਕਿਉਂ ਘੁੰਮਣਾ ਆਪਾਂ?
ਤੇ ਬਾਕੀ ਆਪਾਂ ਅੱਜ ਪਲੈਨਿੰਗ ਕਰਦੇ ਆ, ਹੋਰ ਕੋਈ ਪਲੈਨਿੰਗ ਕਰ ਲੈਂਦੇ ਆ। ਚਲੋ ਕੋਈ ਟੁੱਟੀ ਲੰਡੀ।
ਤੇ ਬੰਦ ਸੀ, ਆਪਾਂ ਆ ਗਏ ਅੰਬਰੋਸ ਦੇ ਵਿੱਚ ਰੋਟੀ ਖਾਣ। ਤੇ ਆ ਜਾਓ ਮੇਰੇ ਭਰਾਵੋ, ਖਾਣੇ ਅੰਦਰ। ਵੀਡੀਓ ਚ।
ਦਿਖਾਉਂਦੇ ਹਾਂ ਤੁਹਾਨੂੰ ਪ੍ਰੋਗਰਾਮ ਅੰਦਰ ਦਾ, ਲੇਟੈਸਟ ਪ੍ਰੋਗਰਾਮ ਦਿਖਾਉਂਦੇ ਹਾਂ, ਲੇਟੈਸਟ ਪ੍ਰੋਗਰਾਮ। ਇਸ ਪ੍ਰੋਗਰਾਮ ਦੇ ਅੰਦਰ ਤੁਹਾਨੂੰ ਸਾਰਾ ਕੁਝ, ਸਾਰੀ ਸੁਵਿਧਾ ਮਿਲੇਗੀ। ਤੇ ਆ ਜਾਓ ਮੇਰਾ ਵੀਡੀਓ, ਅੱਜ ਆਪਾਂ ਨਵੇਂ ਟਿਕਾਣੇ ਤੇ ਲੈ ਗਏ ਹਾਂ। ਆइए आइए, आपको दिखाते हैं।
दिखाते हैं हम।
ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਰੈਸਟੋਰੈਂਟ। ਦੇਖੋ ਕਿੰਨਾ ਵਧੀਆ। ਆਹ ਦੇਖੋ ਜੀ, ਤੇ ਆਪਣਾ ਕੁਰੂਕਸ਼ੇਤਰ ਪਿਪਲੀ ਦੇ ਅੰਦਰ ਆ। ਬਹੁਤ ਸੋਹਣੀ ਬਾਰ ਬਣਾਈ ਹੈ, ਬੜੀ ਬਹੁਤ ਬਹੁਤ ਪਿਆਰੀ ਬਾਰ ਬਣਾਈ ਇਹਨਾਂ ਨੇ। ਤੇ ਬਾਕੀ ਤੁਸੀਂ ਵੀ ਆ ਸਕਦੇ ਹੋ ਇੱਥੇ। ਤੇ ਗੌਰਵ ਮੇਰਾ ਭਰਾ ਪੁੱਛ ਰਿਹਾ ਨੂੰ ਬਾਈ ਨੂੰ। ਆ ਜਾਓ, ਆ ਜਾਓ, ਆ ਜਾਓ।
बना दी वीडियो। कर दे नास वीडियो को सारी का।
ਆਪਾਂ ਬੈਠੇ ਆ ਮੰਜੇ ਦੇ ਥੱਲੇ ਤੇ ਆਪਾਂ ਪੀਵਾਂਗੇ ਹੁਣ ਠੰਡੀ ਠੰਡੀ ਕੋਲਡ ਡਰਿੰਕ, ਕਿਉਂਕਿ ਆਪਾਂ ਵੈਸ਼ਨੋ ਬੰਦੇ।
दिखाई भाई, लिया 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 लिया, और कोई चक्कर नहीं है, लिया यार।
ਤੇ ਆ ਜਾ ਲਿਆ, ਐਡ ਬਾਅਦ ਚੋਂ ਐਡ ਕਰ ਲਾਂਗਾ, ਕੋਈ ਚੱਕਰ ਨਹੀਂ ਹੈ।
यो तो नहीं करी जाओगे ड्रामेबाजी ऐसी।
ਤੇ ਬਾਕੀ ਅਸੀਂ ਗੁਰੂ ਮੇਰਾ ਭਰਾ ਨੇ ਟਿਕਾਣਾ ਦੱਸਿਆ ਸੀ, ਮੈਨੂੰ ਨਹੀਂ ਪਤਾ ਸੀ ਇਹ ਪਿਪਲੀ ਦੇ ਅੰਦਰ ਹੈ, ਕੁਰੂਕਸ਼ੇਤਰ ਦੇ ਅੰਦਰ ਹੈ। ਬਾਕੀ ਆਪਾਂ ਆ ਗਏ ਆ। ਤੇ ਆ ਜਾ ਗਿੰਦਰ ਵੀਰ, ਤੂੰ ਵੀ ਆ ਕੇ ਇੱਥੇ ਬਹਿ ਤੇ ਆਨੰਦ ਲੈ ਸਾਡੇ ਨਾਲ।
Uh-huh. Don't you think that I can see you anxiously? Try not to catch a glimpse of me. Don't you?
ਪਹੁੰਚ ਚੁੱਕੇ ਆ ਰੈਸਟੋਰੈਂਟ ਦੇ ਅੰਦਰ ਤੇ ਆਪਾਂ ਮੰਗਾ ਲਈ ਆ ਰੋਟੀ ਖਾਣ ਨੂੰ, ਕਿਉਂਕਿ ਜ਼ੂ ਤਾਂ ਬੰਦ ਸੀ ਅੱਜ। ਤੇ ਆਪਾਂ ਸੋਚਿਆ ਤੁਹਾਡੇ ਵਾਸਤੇ ਕੋਈ ਨਾ ਕੋਈ ਲੇਟੈਸਟ ਅੱਜ ਵੀਡੀਓ ਬਣਾਈਏ, ਸੋਹਣੀ ਜਿਹੀ ਵੀਡੀਓ ਬਣਾਈਏ। ਇਸ ਕਰਕੇ ਅਸੀਂ ਪਿਪਲੀ ਆ ਚੁੱਕੇ ਆ। ਇੱਕ ਰੈਸਟੋਰੈਂਟ ਸੀ ਬਹੁਤ ਪਿਆਰਾ, ਜਿਹਦੇ ਅੰਦਰ ਸਾਰਾ ਕੁਝ ਖਾਣ ਨੂੰ ਮਿਲਦਾ ਪਿਆ। ਆਪਾਂ ਖਾਣ ਨੂੰ ਆਰਡਰ ਕਰ ਲਿਆ। ਤੇ ਬਾਕੀ ਇਸ ਬੰਦੇ ਦੀ ਮਾਈਂਡ ਨਹੀਂ ਕਰਨੀ, ਇਹਦੇ ਵੈਸੇ ਸਟਿੱਕਰ ਬਣਾਇਆ। ਤੇ ਆਪਾਂ ਵੈਸ਼ਨੋ ਬੰਦੇ ਆ, ਵੈਸ਼ਨੋ ਰੋਟੀ ਖਾਵਾਂਗੇ, ਕੋਲਡ ਡਰਿੰਕ ਨਾਲ ਖਾਵਾਂਗੇ। ਬਾਕੀ ਚੈਨਲ ਨੂੰ ਕਰ ਦਿਓ like and share and subscribe ਤੇ ਦੱਬ ਕੇ ਕਰਿਆ ਕਰੋ ਸ਼ੇਅਰ ਆਪਣੇ ਚੈਨਲਾਂ ਤੇ, ਵੀਡੀਓ ਹੋਰ ਧਮਾਕੇਦਾਰ ਲੈ ਕੇ ਆਉਂਦੇ ਰਹਾਂਗੇ। ਦੇਖ ਲਓ, ਇਹ ਰੋਟੀ ਖਾਣ ਆਇਆ ਰੈਸਟੋਰੈਂਟ ਤੇ, ਸਵਾਦ ਲੈ ਰਿਹਾ ਸੌਣ ਦੇ, ਤੇ ਨੀਂਦ ਇਹਦੀ ਪੂਰੀ ਨਹੀਂ ਹੋਈ ਰਾਤ ਦੀ। ਤੇ ਆਹ ਦੇਖ ਲਓ ਜੀ, ਇੱਧਰ ਰੋਟੀ ਤੇ ਉੱਧਰ ਲਾਣੇਦਾਰ ਸਾਹਿਬ ਪਏ ਨੇ ਲੰਮੇ, ਨਜ਼ਾਰੇ ਲੈ ਰਹੇ ਨੇ ਜ਼ਿੰਦਗੀ ਦੇ, ਚੱਸ ਲੈ ਰਹੇ ਨੇ। ਆ ਦੇਖੋ, ਤੁਸੀਂ ਵੀ ਚੱਸ ਲੈਣੀ ਤੇ ਆ ਜਾਓ ਫਿਰ ਫਟਾਫਟ। ਚੈਨਲ ਨੂੰ ਕਰ ਦਿਓ like and share and subscribe. ਇਹ ਮੇਰਾ ਭਰਾ, ਇਹ ਕਾਰਡ ਕਾਹਦਾ ਚੱਕੀ ਫਿਰਦਾ ਲੈਟਰ?
ਰੋਜ਼ ਖਰੀਦਣਾ ਆਪਾਂ ਰੋਜ਼।
ਉਹ ਤੇਰਾ ਭਲਾ ਜਿਹਾ ਵੀਆਈਪੀ ਗੈਸਟ। ਇਹ ਜੀ ਵੀਆਈਪੀ ਗੈਸਟ ਨੇ। ਆ ਦੇਖੋ ਜੀ, ਆਹ ਦੇਖ ਲਓ ਵੀਆਈਪੀ ਗੈਸਟ। ਆ ਬਣਿਆ ਪੂਰਾ ਮੰਜਾ, ਇੱਥੇ ਲੇਟੋ, ਖਾਓ। ਇਹ
ਛੇਤੀ ਬੀਚ ਹੈ।
ਲਓ ਜੀ, ਗੌਰਵ ਮੇਰੇ ਭਰਾ ਨੇ ਪੀ ਲਿਆ ਜੱਗ ਕਾਹਦਾ? ਠੰਡੇ ਦਾ। ਗਲਤ ਨਹੀਂ ਸਮਝਣਾ, ਠੰਡੇ ਦਾ ਜੱਗ ਪੀਤਾ, ਝੂਠ ਨਹੀਂ ਮਾਰਦਾ। ਕਿਹਦਾ ਪੀਤਾ?
ਜੱਗ ਠੰਡੇ ਦਾ।
ਜੱਗ ਪੀਤਾ ਠੰਡੇ ਦਾ, ਕੋਲਡ ਡਰਿੰਕ ਦਾ। ਸ਼ਕਤੀਮਾਨ, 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 ਸ਼ਕਤੀਮਾਨ ਆ ਬੈਠੀ ਆ ਦੇਖੋ ਸਾਰੀ। ਤੇ ਪਿੱਛੇ ਹੁਣ ਗਿੰਦਰ ਹੋ ਗਿਆ, ਪਹਿਲਾਂ ਗੌਰਵ ਪਿੱਛੇ ਸੀ, ਹੁਣ ਗਿੰਦਰ ਪਿੱਛੇ ਹੋ ਗਿਆ। ਕਿੱਦਾਂ ਗੌਰਵ, ਕਿੱਦਾਂ ਲੱਗਾ ਨਜ਼ਾਰਾ?
ਕੋਲਡ ਡਰਿੰਕ ਵੀ ਪੀ, ਨਜ਼ਾਰਾ ਹੀ ਨਜ਼ਾਰਾ ਕੋਲਡ ਡਰਿੰਕ ਦੇ।
ਆਇਆ ਕਿ ਨਹੀਂ ਫਿਰ? ਚੱਸ ਆਇਆ ਕਿ ਨਹੀਂ ਦਿਨ ਦੇ ਵਿੱਚ?
ਬਿਲਕੁਲ ਚੱਸ ਆਇਆ ਕੋਲਡ ਡਰਿੰਕ ਦੇ ਜੱਗ ਤੇ ਨਜ਼ਾਰੇ ਹੀ ਨਜ਼ਾਰੇ।
ਕੋਲਡ ਡਰਿੰਕ ਵਾਲਾ ਜੱਗ ਜਿਹੜਾ ਪੀਤਾ ਹੈ। ਨਜ਼ਾਰੇ ਬੰਨਤੇ ਨੇ। ਬਾਕੀ ਵੀਡੀਓ ਵੇਖਿਓ, ਐਂਡ ਬਣਿਆ। ਤੂੰ ਗੱਡੀ ਕਰੀ ਜਾਂਦੀ ਸੀ ਉਦਾਂ। ਤੇ ਬਾਕੀ ਦੱਸਿਓ ਕਿਦਾਂ ਦਾ ਬਣਿਆ। ਇਹ ਭਰਾ ਮੇਰਾ ਲਾ ਰਿਹਾ ਐਨਕਾਂ ਆ, ਦੇਖ ਧੁੱਪ ਜ਼ਿਆਦੀ ਏ ਤੇ ਚਸ਼ਮੇ ਲਾ ਲਏ ਨੇ।
ਔਰ ਨਾਲ ਨੇ ਚਸ਼ਮੇ। ਓ ਵੈਰੀ ਨਾਈਸ।
ਤੇ ਪਿੱਛੇ ਬੈਠਾ ਗਿੰਦਰ ਮੇਰਾ ਭਰਾ। ਗਿੰਦਰ, ਕਿੱਦਾਂ ਲੱਗਾ ਫਿਰ ਅੱਜ?
ਬਹੁਤ ਵਧੀਆ,
ਨਜ਼ਾਰਾ ਆਇਆ ਕਿ ਨਹੀਂ ਆਇਆ ਪੂਰਾ?
ਹੈਲੋ, ਬਸ
ਪੂਰਾ ਨਜ਼ਾਰਾ ਹੀ ਨਜ਼ਾਰਾ।
ਬਾਕੀ ਮੇਰਾ ਭਰਾ ਬਿਜੀ ਹੋ ਗਿਆ, ਇਹਨੂੰ ਆਪਾਂ ਦੁਕਾਨ ਤੇ ਲਾਣਾ।
ਆ ਗਿਆ, ਪੰਜ ਦਸ ਮਿੰਟ ਤੱਕ ਪਹੁੰਚ ਗਿਆ ਭਾਈ ਪੂਰੇ, ਬਸ ਪੰਜ ਦਸ ਮਿੰਟ ਤੱਕ।
ਕਿੱਦਾਂ ਰੋਟੀ ਕਿਵੇਂ ਦੀ ਲੱਗੀ ਫਿਰ ਗਿੰਦਰ?
ਵਧੀਆ ਹੈ ਰੋਟੀ, ਬਹੁਤ ਵਧੀਆ।
ਮਿੱਠੀ ਯਾਰ, ਦਾਲ ਜੀ ਤੇ ਮਿੱਠੀ ਲੱਗੀ ਮੈਨੂੰ ਯਾਰ। ਉਹ ਪਨੀਰ ਹੈ।
ਨਾ ਨਾ, ਬਹੁਤ ਵਧੀਆ ਦਾ ਬਾਈ, ਪਨੀਰ ਵੀ ਬਹੁਤ ਵਧੀਆ ਦਾ ਤੇ ਦਾਲ ਵੀ ਵਧੀਆ ਸੀਗੀ
ਪਨੀਰ ਵਧੀਆ ਸੀ, ਦਾਲ ਵੀ ਵਧੀਆ।
ਅੱਛਾ, ਫਿਰ ਤੁਹਾਡਾ ਦਾਲ ਵਾਲੀ ਧਿਆਨ ਆ,
ਤੇ ਨਾਲੇ ਉਹਨਾਂ ਦੇ
ਸਾਡਾ ਦਾਲ ਵਾਲੀ ਧਿਆਨ ਗਿਆ।
ਦਾਲ ਵਾਲਾ ਧਿਆਨ ਨਾ ਛੱਡਿਓ ਤੁਸੀਂ, ਦਾਲ ਨਾ ਛੱਡਿਓ
ਨਾ ਨਾ ਵਧੀਆ ਸੀ ਯਾਰ।
ਸਭ ਵਧੀਆ ਜੀ, ਸਭ ਵਧੀਆ।
ਤੁਸੀਂ ਬਾਹਰ ਆ ਕੇ ਵੀ।
ਆਹੋ,
ਆਹੋ, ਚ ਚੌਲ ਵੀ ਮੰਗਾਏ ਕਿ ਨਹੀਂ ਮੰਗਾਏ ਸੀ?
ਚੌਲ ਨਹੀਂ ਮੰਗਾਏ, ਚੌਲ ਤਾਂ ਇਹ ਪਏ ਨੇ,
ਚੌਲ ਰਹਿ ਗਏ ਨੇ, ਚੌਲ ਆ ਪਿੱਛੇ ਪਏ ਨੇ।
ਚੌਲ ਪਿੱਛੇ ਪਏ ਨੇ, ਚੌਲ ਵਾਧੂ ਖਾ ਲਏ ਸੀ।
ਚੌਲ ਤਾਂ ਤੂੰ ਪਹਿਲਾਂ ਹੀ ਖਾ ਲਏ ਨੇ ਸੱਚ। ਤੇਰਾ ਭਲਾ ਜੇ,
ਉਹੀ ਲਾ ਲਓ ਲੰਗਰ ਵਾਲਾ ਹਿਸਾਬ, ਦਾਲ ਚੌਲ ਖਾ ਲਏ ਨੇ, ਪਨੀਰ ਖਾਣ ਗਏ।
ਦਾਲ ਚੌਲ ਖਾ ਲਏ ਨੇ ਆਪਾਂ।
ਕਹਿਣਾ ਕਿੰਦਰ ਦਾ ਲੰਗਰ ਤਾਂ ਆਪਾਂ ਚੱਖਿਆ ਹੋਏ ਨੇ,
ਹਾਂ, ਤੇ ਗੌਰਵ ਨੇ ਤਾਂ ਪਹਿਲੇ ਰਾਸ਼ਨ ਪਾੜ ਲਿਆ ਸੀ ਗੱਡੀ 'ਚ ਹੀ।
ਸਹੀ ਗੱਲ ਆ।
ਹੈ ਹੋਰ
ਰਾਸ਼ਨ ਆਪਾਂ ਪਹਿਲਾਂ ਹੀ ਖਾ ਲਿਆ ਏ।
ਇਹਦੇ ਬਸ ਫਾਰਮੈਲਿਟੀ ਕਰਨ ਗਏ,
ਬਸ ਹੁਣ ਡਿੱਗੀ ਸਾਡੀ ਪੂਰੀ ਹੋ ਗਈ ਆ, ਫੁੱਲ ਹੋ ਗਈ ਡਿੱਗੀ। ਤੇ ਹੁਣ ਆਪਾਂ
ਹਾਂ
ਘਰਾਂ ਨੂੰ ਚੱਲੇ ਆ ਵਾਪਸ।
ਘਰਾਂ ਨੂੰ ਨੂੰ ਗਿੰਦਰ ਨੂੰ ਪਹਿਲਾਂ ਘਰ ਲਾਉਣਾ, ਫਿਰ ਗੌਰਵ ਨੂੰ ਦੁਕਾਨ ਤੇ ਲਾਉਣਾ, ਫਿਰ ਆਪਾਂ ਖੇਡਣੀ ਥੋੜੀ ਜਿਹੀ ਪਬਜੀ, ਕਿਉਂਕਿ ਪਬਜੀ ਦਾ ਵੀ ਮੈਚ ਲਾਣਾ ਬੰਦਾ ਆਪਣਾ।
ਬਸ ਚਾਹ ਚੂਹ ਦਾ ਪੀਵਾਂਗੇ ਇੱਕ ਅੱਧਾ ਕੱਪ,
ਚਾਹ ਦਾ ਪਿਆ ਕੱਪ ਇੱਕ ਤੇ ਸੈੱਟ ਹੋ ਜਾਗੇ ਕੰਮ। ਤੇ ਬਾਕੀ ਲਿਓ ਨਜ਼ਾਰੇ ਤੁਸੀਂ ਵੀ ਵਧੀਆ।
ਬਸ ਫਿਰ ਅੱਜ ਦਾ ਦਿਨ ਨਿਕਲ ਗਿਆ ਵਧੀਆ। ਬਾਕੀ ਕੱਲ ਸੋਚਾਂਗੇ ਕੀ ਕਰਨਾ।
ਬਾਕੀ ਸ਼ੇਅਰ ਕਰਿਆ ਕਰੋ ਦੱਬ ਕੇ। ਮੇਰੇ ਗੌਰਵ ਭਰਾ ਦਾ ਵੀ ਚੈਨਲ ਆਪਾਂ ਨਵਾਂ ਬਣਾ ਦਿੰਦਾ ਹੁਣ।
ਨਹੀਂ ਨਹੀਂ ਨਹੀਂ, ਮੇਰੇ ਸੰਨੀ ਭਰਾ ਨੂੰ ਦੋ ਵਾਰੀ ਸ਼ੇਅਰ ਕਰਿਆ ਕਰੋ, ਕੋਈ ਚੱਕਰ ਨਹੀਂ, ਮੈਂ ਬਾਅਦ ਚ ਬਣਾ ਲੂੰਗਾ।
ਨਾ ਨਾ ਬਣਾਵਾਂਗੇ ਇਹਦਾ ਵੀ।
ਦੱਬ ਦੱਬ ਕੇ ਸ਼ੇਅਰ ਕਰ ਦਿਆ ਕਰੋ,
ਐ ਨਾ ਕਰਿਆ ਕਰ ਯਾਰ, ਦੱਬ ਕੇ ਸ਼ੇਅਰ ਕਰ ਦਿਆ ਕਰੋ। ਬਾਕੀ ਹੈ
ਹਾਂ, ਦੱਬ ਕੇ ਸ਼ੇਅਰ ਕਰਿਆ ਕਰੋ ਸੰਨੀ ਭਰਾ ਨੂੰ।
ਦੱਬਿਆ ਕਰੋ ਪਹਿਲਾਂ ਵੀਡੀਓ ਨੂੰ, ਫਿਰ ਸ਼ੇਅਰ ਕਰਿਆ ਕਰੋ।
ਫਿਰ ਸ਼ੇਅਰ ਕਰਿਆ ਕਰੋ।
ਆਹੋ ਕਦੀ
ਪਹਿਲਾਂ ਲਾਸਟ ਤੱਕ ਐਂ
ਪਹਿਲਾਂ ਫੋਨ ਨੂੰ ਚੰਗੀ ਤਰ੍ਹਾਂ ਦੱਬ ਕੇ।
ਆਹੋ ਹੋਰ ਵਧੀਆ ਲੱਗੀ, ਕਿਦਾਂ ਲੱਗੀ।
ਚੰਗੀ ਤਰ੍ਹਾਂ ਐਂਡ ਉਂਡ ਦੇਖ ਕੇ ਕਿੱਦਾਂ ਦੀ ਲੱਗੀ, ਬਸ ਉਦਾਂ
ਬਾਕੀ ਆਪਾਂ ਫੋਟੋਆਂ ਸੋਹਣੀਆਂ ਸੋਹਣੀਆਂ ਖਿਚਾਈਆਂ ਨੇ ਨਾ, ਬੰਬ ਫੋਟੋਆਂ ਆਈਆਂ ਨੇ ਨਾ।
ਬਾ ਨਾ ਫੋਟੋਆਂ ਸਿਰ ਬੰਮ ਫੋਟੋਆਂ ਨੇ ਇੰਸਟਾ ਤੇ ਪੂਰੀ ਧੱਕ ਮਚਾ ਦੇਣੀ।
ਬਾਕੀ ਸਭ ਤੋਂ ਵਧੀਆ ਫੋਟੋ ਤਾਂ ਗਿੰਦਰ ਦੀ ਆਈ ਯਾਰ।
ਗਿੰਦਰ ਭਰਾ ਸਾਡਾ ਬੱਕਾ।
ਵੱਡਾ ਭਰਾ ਹੈ ਆਪਣਾ, ਆਪਾਂ ਛੋਟੇ ਆ ਤੂੰ। ਹੋਰ ਕੀ ਮੈਂ ਕਹਿੰਦਾ ਪਿਆ ਗੌਰਵ, ਬੱਦਲ ਕਾਹਤੋਂ ਨੀ ਪਿਆ?
ਹਾਂ,
ਸਵੇਰ ਤੇ ਕਹੀ ਜਾਂਦੇ ਮੌਸਮ ਵਧੀਆ, ਮੌਸਮ ਵਧੀਆ।
ਮੌਸਮ ਵਧੀਆ, ਸਵੇਰੇ ਬਾਰਿਸ਼ ਸੀਗੀ, ਹੁਣ ਸਾਨੂੰ ਦੇਖ ਕੇ ਬਾਰਿਸ਼ ਨਹੀਂ ਪੈਂਦੀ।
ਫੇਰ ਹੁਣ ਡਰ ਗਈ ਹੈ ਕਿ ਡਰਦੀ ਹੈ?
ਡਰ ਡਰਦੀ ਏ ਲੱਗਦਾ ਵਾ ਕਦੇ ਅਸੀਂ ਨਹਾਉਣ ਨਾ ਲੱਗ ਜਾਈਏ, ਇੰਜੋਏ ਨਾ ਕਰਨ ਲੱਗ ਜਾਈਏ ਡਰ ਚ।
ਆਂਦੀ ਹੋਣੀ ਇਹ ਕਿੱਥੇ ਅੱਜ ਰੈਸਟੋਰੈਂਟ ਚਲੇ ਗਏ ਨੇ। ਨਹੀਂ, ਇਹਨਾਂ ਨੂੰ ਇਹ ਇਹ ਬ- ਬੱਦਲ ਨੂੰ ਇਹ ਡਰ ਹੋ ਗਿਆ ਅੱਜ ਇਹ ਕਿਵੇਂ ਰੈਸਟੋਰੈਂਟ ਚਲੇ ਗਏ ਨੇ, ਅਸੀਂ ਬੱਦਲ ਹੀ ਰਖਵਾਤਾ ਅੱਜ ਹੈ।
ਹਾਂ, ਸਹੀ ਗੱਲ ਆ।
ਨਹੀਂ ਤੇ ਅਸੀਂ ਜਾਈਦਾ ਬੜਾ ਘੱਟ ਆ ਉਦਾਂ ਤੇ।
ਹੂੰ।
ਬਾਕੀ
ਇਹ ਅਮੇਜ਼ਿੰਗ ਤੇ ਪਾਤਾ ਚਿੱਗ, ਅਮੇਜ਼ਿੰਗ ਪਾ ਚਿੱਬ,
ਹੈ ਅਮੇਜ਼ਿੰਗ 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 ਗੱਡੀ ਤੇ ਪਾਲਾ ਜੇ।
ਇਮੇਜ ਚਿੱਬ ਪਾ ਦੇਣਾ ਹੀ।
ਓਏ ਹੋਏ ਹੋਏ, ਹੁੰਡਾਈ ਦੀ ਗੱਡੀ ਤੇ ਹੈ।
ਹੁੰਡਾਈ ਗੱਡੀ ਤੇ,
ਹੁੰਡਾਈ ਕਿ ਹੁੰਡਾ ਫੈ ਹੁੰਡਾ ਹੈ ਬਾਬੇ।
ਹੁੰਡਾਈ ਦੀ ਆ। ਆਓ ਹੁੰਡਾ ਹੁੰਡਾਈ ਜੋ ਮਰਜ਼ੀ ਕਹਿ ਲਓ।
ਚਸ਼ਮੇ ਚ ਭੈਣ ਚੋ ਦੋ ਤੇ ਨਹੀਂ ਵਿਖਣ ਲੱਗ ਗਿਆ ਤੈਨੂੰ, ਨੰਬਰ ਕਿਤੇ ਵਧਾ ਦਿੱਤਾ। ਧਿਆਨ ਨਾਲ ਵੇਖ ਲਾ ਕੇ ਆਈ ਆ ਦੇ, ਦੇਖ ਲੈ।
ਦੁਬਾਰਾ ਵੇਖ ਲੈਨੇ ਆ। ਇਮੇਜ ਕਾਰ ਹੋਂਡਾ ਸਿਟੀ ਵਾਲਿਆਂ ਦੀ ਆ।
ਹੋਂਡਾ ਸਿਟੀ ਵਾਲਿਆਂ ਦੀ ਏ।
ਨਹੀਂ, ਹੋਂਡਾ ਵਾਲਿਆਂ ਦੀ ਆ, ਮਤਲਬ ਸਿਟੀ ਹੈ।
ਆਹੋ, ਸਿਟੀ ਤੇ ਆਪਣੀ ਕੁਰੂਕਸ਼ੇਤਰ ਦੀ ਸਿਟੀ ਹੋ ਗਈ ਨਾ, ਇਹ ਸਿਟੀ 'ਚ ਘੁੰਮ ਰਹੀ ਏ।
ਜਾ ਉਹ ਤੇਰੀ।
ਉਹ ਅੰਬ ਲਾ ਕੇ ਬੈਠਾ ਓਏ ਗਧੇ ਦੇ।
ਹਾਂ, ਗਧੇ ਤੇ ਨਹੀਂ,
ਘੋੜਾ ਘੋੜਾ ਕਿ
ਖੱਚਰ ਕਾਲਾ ਵੇ ਸਕਦਾ ਪਰ ਗਧੇ ਦੇ।
ਭੈਣ ਚ ਐਸੀ ਰੋ- ਐਸੀ ਰੋਟੀ ਸਾਨੂੰ ਖਵਾਈ, ਸਾਲਾ ਗ- ਖ- ਘੋੜਾ ਵੀ ਖੱਚਰ ਲੱਗਣ ਲੱਗ ਗਿਆ ਸਾਨੂੰ ਹਨਾ।
ਗਧੇ ਤੇ
ਨਾ ਵਧੀਆ ਹੀ ਰੋਟੀ ਯਾਰ।
ਖੱਚਰ ਨਹੀਂ, ਗਧਾ ਲੱਗਣ ਲੱਗ ਗਿਆ।
ਓਏ ਵੇਖਿਆ ਗਿੰਦਰ, ਗਿੰਦਰ ਦੀ ਮੁਸਕਾਨ ਦੇਖਾ, ਉਹ ਹੱਸਿਆ ਖਿੜ ਕੇ।
ਦੇਖਿਆ ਫਿਰ ਕਿੰਦਰ ਕਿੰਦਰ ਮੈਂ ਜੋ ਗੱਲ ਸੀਰੀਅਸ ਕਰਦਾ। ਇਹ ਲੈ ਸਵਿਫਟ ਤੇ ਪਾ ਦੋ ਇਨਕੀ।